ਤੇਰੇ ਰੂਹਾਨੀ ਜਿਹੇ ਚਿਹਰੇ ਦੇ ਜਦ ਦੀਦਾਰ ਹੋਣੇ ਨੇ, ਸੀਨੇ ਮਚਲਦੇ ਚਾਅ ਉਦੋਂ ਆਪੇ ਤੋਂ ਬਾਹਰ ਹੋਣੇ ਨੇ। ਮੈਂ ਧੁਰ ਤੱਕ ਚਾਨਣ ਨਾਲ ਭਰ ਜੂੰ, ਤੂੰ ਜਦ ਪਹਿਲੀ ਵਾਰ ਰੋਵੇਂਗਾ। ਸਾਡਾ ਮੁੜ ਤੋਂ ਮਿਲਣ ਦਾ ਸਫ਼ਰ ਉਦੋਂ ਮੁਕੰਮਲ ਹੋਵੇਗਾ। ਸਾਡਾ ਮੁੜ ਤੋਂ ਮਿਲਣ ਦਾ ਸਫ਼ਰ ਉਦੋਂ ਮੁਕੰਮਲ ਹੋਵੇਗਾ। 9 ਮਹੀਨਿਆਂ ਦਾ ਸਫ਼ਰ ਨਹੀਂ, ਇਹ ਜਨਮਾਂ ਜਨਮਾਂ ਦਾ ਰਿਸ਼ਤਾ। ਜਾਪੇ ਜੂਨਾਂ ਤੋਂ ਤੂੰ ਮੈਨੂੰ ਮੇਰੇ ਨਾਲ ਨਾਲ ਦਿਸਦਾ। ਆਪਣੀ ਪਹਿਲੀ ਤੱਕਣੀ ਨਾਲ ਜਦੋਂ ਮੈਨੂੰ ਤੂੰ ਛੋਹਵੇਂਗਾ, ਸਾਡਾ ਮੁੜ ਤੋਂ ਮਿਲਣ ਦਾ ਸਫ਼ਰ ਉਦੋਂ ਮੁਕੰਮਲ ਹੋਵੇਗਾ। ਸਾਡਾ ਮੁੜ ਤੋਂ ਮਿਲਣ ਦਾ ਸਫ਼ਰ ਉਦੋਂ ਮੁਕੰਮਲ ਹੋਵੇਗਾ। ਮੈਂ ਚਾਹੁੰਦੀ ਹਾਂ ਤੇਰਾ ਜੰਮਣਾ ਮਨੁੱਖਤਾ ਦੇ ਕੰਮ ਆਵੇ। ਆਪਣੀ ਜ਼ਿੰਦਗਾਨੀ ਨੂੰ ਤੂੰ ਲੇਖੇ ਚੰਗਿਆਈ ਦੇ ਲਾਵੇਂ। ਜੀਵਨ ਸਫਲ ਮੰਨੂ, ਜੀਵਨ ਸਫਲ ਮੰਨੂ ਸੱਚ ਸ਼ਕਤੀ ਦੇ ਜਦ ਬੀਜ ਤੂੰ ਬੋਵੇਂਗਾ। ਸਾਡਾ ਮੁੜ ਤੋਂ ਮਿਲਣ ਦਾ ਸਫ਼ਰ ਉਦੋਂ ਮੁਕੰਮਲ ਹੋਵੇਗਾ। ਸਾਡਾ ਮੁੜ ਤੋਂ ਮਿਲਣ ਦਾ ਸਫ਼ਰ ਉਦੋਂ ਮੁਕੰਮਲ ਹੋਵੇਗਾ।